ਬਹੁਤ ਸਾਰੇ ਲੋਕ ਕੈਨੇਡਾ ਦੇ ਵਿੱਚ Visitor ਵੀਜ਼ਾ ਲੈ ਕੇ ਆਉਂਦੇ ਆ, ਦੂਜੀ ਵਾਰੀ ਇੱਕ ਵਾਰੀ ਆਉਂਦੇ ਨੇ, ਆਪਣਾ ਰਹਿ ਕੇ ਵਧੀਆ ਤਰੀਕੇ ਨਾਲ ਮੁੜ ਜਾਂਦੇ ਨੇ, ਪਰ ਜਿਹੜੇ ਉਹ ਬੰਦੇ ਵੀ ਵਾਪਸ ਆ ਰਹੇ ਨੇ ਕਈ ਵਾਰੀ, ਹੁਣ ਉਹਨਾਂ ਦੀ ਵੀ ਸ਼ਾਮਤ ਆਈ ਲਓ, ਕਿਉਂਕਿ ਜਦੋਂ ਦਾ ਮਾਰਕ ਮਿਲਰ ਹੋਣਾਂ ਨੇ ਇਹ ਬਿਆਨ ਦਿੱਤਾ ਕਿ ਅਸੀਂ ਕੈਨੇਡਾ ਦੇ ਵਿੱਚ ਜਿਹੜੇ ਟੈਂਪਰੇਰੀ ਫੋਰਨਰ ਲੋਕ ਨੇ, ਜਿਹੜੇ ਜਿਵੇਂ Visitor ਵੀਜ਼ੇ ਵਾਲੇ, ਸਟੱਡੀ ਪਰਮਿਟ ਵਾਲੇ ਜਾਂ ਟੈਂਪਰੇਰੀ ਵਰਕ ਪਰਮਿਟ ਵਾਲੇ ਲੋਕ ਆ, ਅਸੀਂ ਇਹ ਘਟਾਉਣੇ ਨੇ। ਉਸ ਤੋਂ ਬਾਅਦ ਇਹਨਾਂ ਨੇ ਲਗਭਗ ਸਾਰੇ ਪਾਸੇ ਸ਼ਿਕੰਜਾ ਕੱਸਤਾ। ਸਪਾਊਜ਼ਲ ਜਿਹੜੇ ਓਪਨ ਵਰਕ ਪਰਮਿਟ ਆ, ਉਹ ਵੀ ਡਿਨਾਈ ਹੋ ਰਹੇ ਨੇ ਬਹੁਤ ਜ਼ਿਆਦਾ। ਤੇ ਜਿਹੜੇ ਲੋਕੀ Visitor ਤੇ ਐਂਟਰੀ ਕਰਦੇ ਸੀ, ਇਹਨਾਂ ਕੋਲ ਵੀਜ਼ਾ ਹੈਗਾ ਵੀ ਆ, ਜੇਕਰ ਉਹਨਾਂ ਕੋਲ ਕੋਈ ਚੱਜ ਦਾ ਰੀਜ਼ਨ ਨਹੀਂ ਹੈ। ਯਾਦ ਰੱਖੋ, ਮੈਂ ਇਹ ਗੱਲ ਪਹਿਲਾਂ ਵੀ ਕਹਿੰਦਾ ਹੁੰਦਾ ਕਿ ਐਜ਼ ਏ ਕੈਨੇਡੀਅਨ ਸਿਟੀਜ਼ਨ ਜਦੋਂ ਮੈਂ ਵੀ ਦੁਨੀਆ ਦੀ ਕਿਸੇ ਕੰਟਰੀ 'ਚ ਐਂਟਰ ਕਰਦਾ, ਮੈਂ ਬਹੁਤ ਕੰਟਰੀ 'ਚ ਗਿਆ ਹੋਇਆ, USA 'ਚ ਆਪਾਂ ਜਾਂਦੇ, ਚਲੋ ਖੈਰ, ਤਾਂ ਉੱਥੇ ਉਹ ਤੁਹਾਨੂੰ ਪੁੱਛਦੇ ਆ ਕਿ ਭਾਈ ਸਾਹਿਬ ਕਿੱਧਰ, ਕਿੰਨੇ ਚਿਰ ਲਈ, ਕਦੋਂ ਮੁੜੋਗੇ, ਕੋਈ ਪ੍ਰੂਫ ਮੰਗ ਲੈਂਦੇ ਨੇ ਕਈ ਵਾਰੀ। ਮੈਂ ਕਹਾਂ ਜੀ ਮੇਰੇ ਮਾਮੇ ਰਹਿੰਦੇ ਬੇਕਰਸਫੀਲਡ ਦੇ ਵਿੱਚ, ਤੇ ਦੱਸੋ ਜੀ ਐਡਰੈਸ ਕਿੰਨਾ? ਮੈਂ ਕਹੂੰਗਾ ਜੀ 1002 ਲੌਸਟ ਟ੍ਰੇਲ ਵੇ, ਕਿਉਂਕਿ ਮੈਂ ਉੱਥੇ ਰਹਿੰਦਾ ਰਿਹਾ ਖੈਰ ਪਹਿਲਾਂ ਨਾ, ਮੈਨੂੰ ਤਾਂ ਯਾਦ ਆਏ। ਚਲੋ ਕਹਿੰਦਾ ਮੈਂ ਉਹ ਜਿਹੜੇ ਤੁਹਾਨੂੰ ਸਵਾਲ ਪੁੱਛਦੇ ਨੇ, ਉਹਨਾਂ ਦੇ ਜਵਾਬ ਤੁਹਾਨੂੰ ਦੇਣੇ ਪੈਣੇ ਆ। ਜੇ ਤੁਸੀਂ ਪ੍ਰੋਪਰ ਜਵਾਬ ਨਹੀਂ ਦੇ ਪਾ ਰਹੇ ਤਾਂ ਤੁਹਾਡੀ ਬਾਰਡਰ ਤੇ ਐਂਟਰੀ ਡਿਨਾਈ ਹੋ ਰਹੀ ਆ। ਤੇ ਜੇ ਤੁਸੀਂ ਇੰਡੀਆ ਤੋਂ ਦੁਬਾਰਾ ਵਾਪਸ ਆਉਣ ਬਾਰੇ ਸੋਚ ਰਹੇ ਹੋ ਤਾਂ ਤੁਹਾਨੂੰ ਕੀ ਕਹਿਣਾ ਚਾਹੀਦਾ ਬਾਰਡਰ ਤੇ ਆਣ ਕੇ, ਕਿਸ ਤਰ੍ਹਾਂ ਦੀ ਗੱਲਬਾਤ ਹੋ ਸਕਦੀ ਆ, ਉਹਦੀ ਬਹੁਤੀ ਡਿਟੇਲ ਜੇ ਲੈਣੀ ਆ ਤਾਂ ਤੁਸੀਂ TS immigration ਜ਼ੀਰਾ, ਮੋਹਾਲੀ ਜਾਂ ਟੋਰਾਂਟੋ ਨਾਲ, ਬਰੈਂਪਟਨ ਨਾਲ ਵੀ ਗੱਲ ਕਰ ਸਕਦੇ ਹੋ ਜੀ।